ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਹਾਨੂੰ ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਟੌਪ ਦਾ ਟੂਰਨਾਮੈਂਟ 2-4 ਦਿਨ ਹੀ ਬਚੇ ਆ ਤੇ ਇੱਕਦਮ ਮੇਰੇ ਵੀਰੋ ਬਹੁਤ ਵਧੀਆ ਟੂਰਨਾਮੈਂਟ ਭਰਾਵਾਂ ਵੱਲੋਂ, ਕਮੇਟੀ ਦੇ ਵੱਲੋਂ ਕਰਵਾਇਆ ਜਾਣਾ। ਉਸ ਕੱਪ ਬਾਰੇ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਇਹ ਮੇਰੇ ਵੀਰੋ ਟੂਰਨਾਮੈਂਟ ਆ ਜਰਗ ਦੇ ਵਿੱਚ ਹੋਣਾ, ਟੌਪ ਦਾ ਮੇਲਾ, ਵਧੀਆ ਖਿਡਾਰੀ ਮੇਰੇ ਵੀਰੋ, ਵਧੀਆ ਟੀਮਾਂ, ਪ੍ਰਬੰਧ ਵੀ ਚੋਟੀ ਦੇ ਕਰਨੇ ਆ। ਕਮੇਟੀ ਨਾਲ ਗੱਲਬਾਤ ਹੋਈ ਆ, ਕਹਿੰਦੇ ਐਨ ਟੌਪ ਦਾ ਹੀ ਮੇਲਾ ਕਰਵਾਇਆ ਜਾਣਾ ਮੇਰੇ ਵੀਰੋ। ਇੱਥੇ ਮੇਰੇ ਵੀਰੋ 85 ਕਿਲੋ ਦੇ ਮੈਚ ਕਰਵਾਏ ਜਾਣੇ ਆ, 85 ਕਿਲੋ ਦੇ ਮੈਚ ਹੋਣਗੇ ਜਰਗ ਦੇ ਵਿੱਚ। 35,000 ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ 25,000 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਰੱਖੇ ਆ। ਬਹੁਤ ਵੱਡੀ ਗੱਲ ਆ, ਕਿਉਂਕਿ ਵਜਨੀ ਭਾਰ ਵਰਗ 'ਚ ਮੈਂ ਨਹੀਂ ਦੇਖੇ ਕਈ ਥਾਵਾਂ ਤੇ ਟੂਰਨਾਮੈਂਟਾਂ ਤੇ LCDਆਂ ਜਾਂ ਛੋਟੇ ਇਨਾਮ ਹੀ ਹੁੰਦੇ ਆ, ਪਰ ਵੀਰਾਂ ਨੇ ਨਵੇਂ ਮੁੰਡਿਆਂ ਲਈ ਹਨਾ ਸੋਚਿਆ ਬਈ ਚੜ੍ਹਦੀ ਜਵਾਨੀ ਦੇ ਲਈ ਬਈ ਨਵੇਂ ਜੋ ਹੈ ਮੋਟਰਸਾਈਕਲ ਰੱਖੇ ਜਾਣ, ਵੱਡਾ ਇਨਾਮ ਰੱਖਿਆ ਜਾਵੇ। ਤਾਂ ਦਿਲ ਤੋਂ ਸਲੂਟ ਆ ਭਰਾਵਾਂ ਦੀ ਸੋਚ ਨੂੰ ਮੇਰੇ ਵੀਰੋ। ਬਾਕੀ ਇਹ ਟੂਰਨਾਮੈਂਟ ਬਹੁਤ ਵਧੀਆ ਕਰਵਾਇਆ ਜਾਣਾ, ਰੇਡਾਂ ਜੱਫਿਆਂ ਤੇ ਵੀ ਜੋ ਹੈ ਪੱਖਿਆਂ ਦੇ ਨਾਲ ਸਨਮਾਨ ਕੀਤਾ ਜਾਣਾ ਖਿਡਾਰੀਆਂ ਦਾ। ਤੇ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਜਾਣਾ ਵੀ ਐਂਟਰੀ ਫੀਸ ਸਿਰਫ 600 ਰੁਪਈਆ ਹੀ ਰੱਖੀ ਗਈ ਆ, ਤਾਂ ਕਰਕੇ ਟੀਮਾਂ ਨੂੰ ਵੱਧ ਤੋਂ ਵੱਧ ਕਹਿਣਾ ਵੀ ਜ਼ਰੂਰ ਪਹੁੰਚਿਓ। ਨਾਮ ਵੀ ਦੱਸਣੇ ਆ ਜਿਨ੍ਹਾਂ ਵੀਰਾਂ ਨੇ ਸਹਿਯੋਗ ਪਾਇਆ, ਕਿਉਂਕਿ ਉਹਨਾਂ ਦੇ ਕਰਕੇ ਟੂਰਨਾਮੈਂਟ ਹਨਾ ਸਫਲ ਹੋਇਆ। ਤੇ ਇੱਕ ਜ਼ਰੂਰੀ ਗੱਲ ਆ ਵੀ ਜਲਾਲਪੁਰੀਏ ਪਾਲੇ ਨੇ ਖੁਦ ਕਿਹਾ ਮੇਰੇ ਵੀਰੋ, ਆਪ ਕਿਹਾ, ਉਹਦਾ ਜੋ ਹੈ ਬਾਈ ਕਹਿ ਰਹੇ ਆ ਵੀ ਦਿਲ ਤੋਂ ਫੈਨ ਵੀ ਆ ਤੇ ਭਰਾਵਾਂ ਵਰਗਾ ਪਿਆਰ ਆ ਜਲਾਲਪੁਰੀਏ ਪਾਲੇ ਨਾਲ। ਕਿ ਮੈਂ ਨਾਂ ਦੱਸਣ ਜਾ ਰਿਹਾ ਬਾਈਆਂ ਦੇ, ਪਾਲੇ ਜਲਾਲਪੁਰ ਵੱਲੋਂ ਵੀ ਸੱਦੇ ਆ ਤੁਹਾਨੂੰ ਸਾਰੇ, ਜ਼ਰੂਰ ਪਹੁੰਚਿਓ। ਤੇ ਜੋ ਬਾਈਆਂ ਨੇ ਨਾਂ ਲਿਖਾਏ ਆ, ਸੋਹਣ ਸਿੰਘ ਭੰਗੂ ਜਰਗ, ਸਰਬਜੀਤ ਸਿੰਘ ਅਰਬੀ ਜਰਗ, ਦਿਲਪ੍ਰੀਤ ਭੰਗੂ ਕੈਨੇਡਾ, ਦੀਪਇੰਦਰ ਬੱਬਰ USA ਮੇਰੇ ਵੀਰੋ, ਦਲਵੀਰ USA ਬਾਈ ਦਾ, ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਵੀ ਕਰਦੇ ਆ। ਐਡਵੋਕੇਟ ਹਰਵਿੰਦਰ ਸਿੰਘ ਜਰਗ, ਇਸ ਬਾਈ ਦਾ ਵੀ ਧੰਨਵਾਦ ਕਰਦੇ ਆ। ਦਿਲਪ੍ਰੀਤ ਦਿੱਲੀ ਸਰਖਲਾ UK ਵੀਰੋ, ਇਸ ਬਾਈ ਦਾ ਵੀ ਧੰਨਵਾਦ। ਹਰਮੋਨਕ ਸਿੰਘ ਜਰਗ ਮੰਡੇਰ, ਇਸ ਬਾਈ ਦੇ ਵੀ ਜੋ ਹੈ ਹਿੱਸਾ ਦਿੱਤਾ ਆਪਦਾ ਕਬੱਡੀ ਟੂਰਨਾਮੈਂਟ 'ਚ ਪਾਇਆ। ਤੇ ਪਾਲਾ ਕਬੱਡੀ ਖਿਡਾਰੀ, ਕੋਮਲ ਕਬੱਡੀ ਖਿਡਾਰੀ ਵੱਲੋਂ ਵੀ ਖੁੱਲੇ ਸੱਦੇ ਆ, ਜ਼ਰੂਰ ਪਹੁੰਚੋ। ਇਹਨਾਂ ਬਾਈਆਂ ਨੇ ਯੋਗਦਾਨ ਦਿੱਤਾ, ਇਹਨਾਂ ਦਾ ਦਿਲ ਤੋਂ ਧੰਨਵਾਦ ਵੀ ਕਰਦੇ ਆ, ਕਿਉਂਕਿ ਇਹਨਾਂ ਕਰਕੇ ਹੀ ਟੂਰਨਾਮੈਂਟ ਮੇਰੇ ਵੀਰੋ ਸਫਲ ਹੁੰਦਾ। ਇੱਕ ਪੈਂਕੇ ਦਾ ਪਿੰਡ ਵੀ ਆ ਮੇਰੇ ਵੀਰੋ ਜਰਗ ਵਾਲੇ ਟੌਪ ਦੇ ਖਿਡਾਰੀ ਦਾ, ਤੇ ਜ਼ਰੂਰ ਪਹੁੰਚੋ ਜਿਹੜਾ ਮੁੰਡਾ ਚੰਗਾ ਕੰਮ ਕਰ ਰਿਹਾ, ਨਸ਼ਿਆਂ ਤੋਂ ਰਹਿਤ ਕਰ ਰਿਹਾ ਅੱਜ ਦੀ ਜਵਾਨੀ ਨੂੰ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।